ਇੱਕ ਮਿੰਟ ਗੱਲ ਸੁਣ। ਉਰੇ ਆ, ਤੇਰੇ 'ਚ ਕਿਹੜੀ ਮਾਤਾ ਆਉਂਦੀ? ਉਰੇ ਆ, ਲੋਕਾਂ ਨੂੰ ਕਿਉਂ ਭਰਮ ਭੁਲੇਖਿਆਂ 'ਚ ਪਾਈ ਜਾਂਦਾ? ਉਰੇ ਆ, ਤੇਰੇ 'ਚ ਮਾਤਾ ਕਿਹੜੀ ਆਉਂਦੀ ਹੈ?
ਅਸੀਂ ਤਾਂ ਕਿਹਾ ਹੀ ਨਹੀਂ ਸਾਡੇ
ਨਹੀਂ, ਤੂੰ ਪਖੰਡ ਕਰਦਾ ਹੁੰਦਾ ਰੋਜ਼, ਉੱਥੇ ਲੱਗਿਆ ਪਿਆ ਰਹਿਣਾ ਤੂੰ ਉੱਥੇ। ਜਿਹੜੇ ਲੋਕਾਂ ਨੂੰ, ਇਹ ਗਰੀਬ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ?
ਵੀਰੇ, ਇੱਕ ਮਿੰਟ, ਇੱਕ ਮਿੰਟ।
ਤੇਰੇ ਐਸਾ ਮੈਂ ਜੂਤ ਫੇਰੂੰ ਨਾ, ਤੂੰ ਯਾਦ ਰੱਖੇਂਗਾ ਤੂੰ। ਉਰੇ ਆਓ, ਉਰੇ ਆ, ਉਰੇ ਆ, ਤੂੰ ਮਾਤਾ ਕੱਢਦਾ, ਤੂੰ ਉਰੇ ਆ ਮੇਰੇ ਕੋਲ। ਉਰੇ ਆ ਮਾਤਾ ਜੀ, ਉਰੇ ਆ। ਮੇਰੀ ਗੱਲ, ਮੈਂ 2 ਮਿੰਟ ਗੱਲ ਸੁਣੋ, ਇੱਕ ਮਿੰਟ। ਉਹ ਗੱਲ ਸੁਣ ਲਓ ਯਾਰ, ਕੋਈ ਨਾ ਮੇਰੀ। ਤੂੰ ਨਾ ਸਮਝੀਂ ਮੇਰੇ ਤੇ ਤੱਕ ਲੋਕਾਂ ਦੇ ਪਰਚੇ ਚੱਲਦੇ ਨੇ। ਜੇ ਤੂੰ ਪਖੰਡਬਾਜ਼ ਦੇ ਵਿੱਚ ਬਾਤਰੀ ਐਸੀ ਧੌਣ ਕੁੱਟੂਗਾ। ਸਾਲਾ ਬਣਿਆ ਕਲਾਕਾਰੀ ਦਾ। ਤੂੰ ਲੋਕਾਂ ਨੂੰ, ਗਰੀਬ ਲੋਕਾਂ ਨੂੰ ਪਿੱਛੇ ਲਾਈ ਫਿਰਦਾ ਤੂੰ।
ਮੈਂ ਥੋੜੀ ਲੈ ਕੇ ਆਇਆ।
ਉਹ ਤਾਂ ਉੱਥੇ ਕਿਤੇ ਕਹਿਣਾ ਮੇਰੇ ਮਾਤਾ ਆਉਂਦੀ, ਕਿਤੇ ਕੋਈ ਆਉਂਦੀ ਹੈ ਮੇਰੇ ਕੋਲ। ਇਹ ਘੜੀਸ ਕੇ ਲੈ ਕੇ ਜਾਊਂ ਤੈਨੂੰ ਮੈਂ ਉੱਥੋਂ ਤੈਨੂੰ। ਮਾਤਾ ਤੇਰੇ ਜਾਊ ਦੰਦ 'ਚ, ਹੈਂ? ਤਾਂ ਤੂੰ ਸਾਲਿਆ ਇਹ ਡਾਂਗ ਫੇਰਾਂਗੇ, ਸੱਦ ਲੈ, ਇਹਨੂੰ ਕੁੱਟ ਕੇ ਲੈ ਕੇ ਜਾਵਾਂਗੇ। ਯਾਰ, ਯਾਰ, ਇੱਕ ਮਿੰਟ ਪੈਣ ਦੇ ਰੌਲਾ ਯਾਰ। ਇਹ ਡਾਂਗ ਫੇਰਾਂਗੇ ਯਾਰ, ਪਖੰਡਬਾਜ਼ ਦੇ ਵਿਰੁੱਧ। ਕਰ ਮੁੰਡਾ ਨੂੰ ਫੋਨ, ਡਾਂਗ ਫੇਰਾਂਗੇ ਇੱਥੇ। ਇੱਕ ਮਿੰਟ ਖੜ, ਇੱਕ ਮਿੰਟ ਖੜ ਜਾ। ਤੂੰ ਉੱਥੋਂ ਨਹੀਂ ਗਿਆ, ਹੜ੍ਹਾਂ ਦੇ ਵਿੱਚ ਗਰੀਬਾਂ ਦਾ ਘਾਟਾ ਹੈ, ਉੱਥੇ ਹੀ ਕਰਨਗੇ ਅਸੀਂ। 20 ਘਰਾਂ ਦਾ ਕੰਮ ਚੱਲੀ ਜਾਂਦਾ ਮਜ਼ਦੂਰ ਘਰਾਂ ਦਾ। ਬਾਈ, ਪੰਜਾਬ ਦੇ ਵਿੱਚ ਬਰਬਾਦੀ ਕਰਨ ਲਈ ਤੁਰ ਪਿਆ ਤੂੰ। ਇੱਥੋਂ ਨਿਕਲ, ਤੇਰੀ ਗਾਂਡ ਕੁੱਟ ਦੂੰ ਨਹੀਂ ਮੈਂ ਇੱਥੋਂ। ਤੂੰ 73 ਮਿੰਟ ਗੱਲ ਨੂੰ ਗੰਦ ਨਹੀਂ ਪਾਇਆ। ਸਾਡਾ ਮਜ਼ਦੂਰ ਭਾਈਚਾਰਾ, ਸਾਡੇ ਮਜ਼ਦੂਰ ਭਾਈਚਾਰੇ ਨੂੰ ਪਿੱਛੇ ਲਾਉਣਾ ਤੂੰ। ਮੇਰਾ 20 ਘਰਾਂ ਦੇ ਉੱਥੇ ਹੀ ਕੰਮ ਕਰਾਈ ਜਾਂਦਾ ਸਾਡੇ ਮਜ਼ਦੂਰ ਭਾਈ। 2 ਮਿੰਟ ਗੱਲ ਸੁਣ ਲਓ ਮੇਰੀ।
2 ਮਿੰਟ ਗੱਲ
2 ਮਿੰਟ ਗੱਲ ਸੁਣ ਲਓ ਧਿਆਨ ਨਾਲ। ਇੱਕ ਮਿੰਟ।
ਪਹਿਲਾਂ ਤਾਂ
ਇੱਕ ਮਿੰਟ, ਇੱਕ ਮਿੰਟ, ਚਮਕੌਰ ਬੋਲਣਾ ਨਹੀਂ।
ਤੂੰ ਚੁੱਪ ਕਰ ਜਾ।
ਓਏ, ਇੱਕ ਮਿੰਟ ਚਮਕੌਰ ਯਾਰ।
ਕੋਈ ਨਹੀਂ ਬੋਲਣਾ, ਇੱਕ ਮਿੰਟ, 2 ਮਿੰਟ ਬਾਈ, ਪਹਿਲਾਂ ਤਾਂ ਕੋਈ ਵੀ ਕਿਸੇ ਨੇ ਕੋਈ ਹੁੱਲੜਬਾਜ਼ੀ ਦਾ ਕੋਈ ਬੰਦਾ ਕੋਈ ਬਾਈ, ਰੌਲਾ ਨਾ ਪਾਓ ਯਾਰ, ਬੋਲੋ ਨਾ।
ਇੱਕ ਮਿੰਟ ਬਾਈ, 2 ਮਿੰਟ ਗੱਲ ਸੁਣ ਲਓ। ਨਹੀਂ, ਮੈਂ ਸੁਣਨਾ, ਮੈਂ ਉਹਦੇ
ਬਾਈ ਚਮਕੌਰ, ਬਾਈ, ਬਾਈ।
ਇੱਕ ਮਿੰਟ ਯਾਰ ਚਮਕੌਰ ਯਾਰ, ਮੇਰੀ ਗੱਲ ਖੜ ਜਾ ਬਾਈ। ਇੱਕ ਮਿੰਟ ਗੱਲ ਸੁਣ ਲਓ ਯਾਰ, ਇੱਕ ਮਿੰਟ ਪਲੀਜ਼। 2 ਮਿੰਟ ਮੈਂ ਤੁਹਾਡੇ ਨਾਲ, 5 ਮਿੰਟ ਤੁਹਾਡੇ ਨਾਲ ਗੱਲ ਕਰਨੀ ਹੈ, ਮੈਂ ਜ਼ਿਆਦਾ ਮਿੰਟ ਗੱਲ ਨਹੀਂ ਕਰਨੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, 2 ਮਿੰਟ ਗੱਲ ਸੁਣ ਲਓ। ਤੁਸੀਂ ਮੇਰੇ ਸਾਰੇ ਜਾਣੇ, ਮੇਰੀ ਮੈਂ ਗੱਲ ਸ਼ੁਰੂ ਕਰਨ ਲੱਗਦਾ, ਤੁਸੀਂ ਸਾਰੇ ਜਾਣੇ ਮੇਰੇ ਪੰਜਾਬ ਦੇ ਜਾਏ ਹੋ, ਧਿਆਨ ਨਾਲ ਗੱਲ ਸੁਣ ਲਓ। ਇੱਧਰ ਮਾਤਾ ਤੁਸੀਂ ਵੀ ਇੱਧਰ ਆਓ, ਗੱਲ ਤੂੰ ਵੀ ਸੁਣ ਇੱਧਰ ਧਿਆਨ ਨਾਲ। ਉਰੇ ਆ, ਤੂੰ ਵੀ ਬਾਬਾ ਬਣਿਆ ਹੋਇਆ। ਉਰੇ ਆ, ਉਰੇ ਆ, ਉਰੇ ਗੱਲ ਸੁਣ ਮੇਰੀ। ਇੱਧਰ ਪਹਿਲਾਂ ਮੇਰੀ ਇੱਧਰ ਧਿਆਨ ਨਾਲ ਗੱਲ ਸੁਣ। ਇੱਕ ਮਿੰਟ ਖੜ ਜਾ, ਉਰੇ ਆ, ਇੱਧਰ ਆ, ਇੱਧਰ ਆ ਜਾ, ਇੱਥੇ ਸੁਣ। ਤੁਸੀਂ ਮੇਰੇ ਸਾਰੇ ਜਾਣੇ ਆਪਣੇ ਪੰਜਾਬ ਦੇ ਜਾਏ ਹੋ, ਧਿਆਨ ਆ। ਬੰਦ ਕਰ ਲੈ ਕਾਕਾ ਗੱਡੀ, 2 ਮਿੰਟ ਬੰਦ ਕਰ ਲੈ। ਮੈਂ ਆਪਣੇ ਗੁਰੂ ਨੂੰ, ਆਪਣੇ ਇਸ ਧਰਤੀ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਨਾ ਮੈਂ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ, ਨਾ ਮੈਂ ਕਿਸੇ ਧਰਮ ਦੇ ਵਿੱਚ ਕੱਟੜ ਹਾਂ, ਕਿਉਂਕਿ ਜਿੱਥੇ ਗੱਲ ਧਰਮ ਦੀ ਆ ਗਈ, ਧਿਆਨ ਨਾਲ ਗੱਲ ਸੁਣ ਲਿਓ, ਇੱਕ ਓੰਕਾਰ ਤੋਂ ਗੱਲ ਸ਼ੁਰੂ ਹੁੰਦੀ ਹੈ। 2 ਮਿੰਟ ਪਲੀਜ਼, ਮੈਂ ਇਹਨਾਂ ਦੇ ਵਿੱਚ ਨਹੀਂ ਪੈਂਦਾ, ਮੈਂ ਇਹਨਾਂ ਨੂੰ ਚੰਗੀ ਸਿੱਖਿਆ ਹੀ ਦੇ ਕੇ ਜਾਣਾ, ਪਲੀਜ਼।
ਕੋਈ ਨਹੀਂ ਯਾਰ, ਅਸੀਂ ਪਹਿਲਾਂ ਹੀ
ਮੈਂ ਭੜਕਾਉਂਦਾ ਨਹੀਂ ਕੋਈ, ਮੈਂ ਭੜਕਾਉਂਦਾ ਨਹੀਂ ਗੱਲ, ਮੈਂ ਕੋਈ ਗੱਲ ਭੜਕਾਉਂਦਾ ਨਹੀਂ।
ਮੈਂ ਆਪਦੇ ਥਾਣੇ ਦਾ ਮਾਹੌਲ ਦੇਖਣਾ।
ਓ ਤੂੰ ਉਰੇ ਆਓ, ਉਰੇ ਆ, ਉਰੇ ਆ, ਤੂੰ ਮਾਤਾ ਕੱਢਦਾ, ਤੂੰ ਉਰੇ ਆ ਮੇਰੇ ਕੋਲ, ਉਰੇ ਆ ਮਾਤਾ ਜੀ, ਉਰੇ ਆ। ਜੇ ਆਪਾਂ ਗੱਲਬਾਤ ਨਹੀਂ ਕਰਾਂਗੇ ਫਿਰ ਕੀ ਹੋਊਗਾ?
ਨਹੀਂ ਯਾਰ ਬਾਈ, ਲਾ ਲਾ ਲਾ। ਉਰੇ ਆ, ਇੱਕ ਮਿੰਟ ਗੱਲ ਸੁਣ। ਉਰੇ ਆ, ਤੇਰੇ 'ਚ ਕਿਹੜੀ ਮਾਤਾ ਆਉਂਦੀ? ਉਰੇ ਆ, ਲੋਕਾਂ ਨੂੰ ਕਿਉਂ ਭਰਮ ਭੁਲੇਖਿਆਂ 'ਚ ਪਾਈ ਜਾਂਦਾ? ਉਰੇ ਆ, ਤੇਰੇ 'ਚ ਮਾਤਾ ਕਿਹੜੀ ਆਉਂਦੀ ਹੈ? ਨਹੀਂ, ਤੂੰ ਪਖੰਡ ਕਰਦਾ ਹੁੰਦਾ ਰੋਜ਼, ਉੱਥੇ ਲੱਗਿਆ ਪਿਆ ਰਹਿਣਾ ਤੂੰ ਉੱਥੇ। ਕਿਹੜੇ ਲੋਕਾਂ ਨੂੰ, ਇਹ ਗਰੀਬ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ?
ਵੀਰੇ, ਇੱਕ ਮਿੰਟ, ਇੱਕ ਮਿੰਟ।
ਤੇਰੇ ਐਸਾ ਮੈਂ ਜੂਤ ਫੇਰੂੰਗਾ, ਤੂੰ ਯਾਦ ਰੱਖੇਂਗਾ ਤੂੰ। ਤੂੰ ਨਾ ਸਮਝੀਂ ਮੇਰੇ ਤੇ, ਇੱਥੇ ਲੋਕਾਂ ਦੇ ਪਰਚੇ ਚੱਲਦੇ ਨੇ। ਜੇ ਤੂੰ ਪਖੰਡਬਾਜ਼ ਦੇ ਵਿੱਚ ਬਾਤਰੀ ਐਸੀ ਧੌਣ ਕੁੱਟੂਗਾ। ਸਾਲਾ ਬਣਿਆ ਕਲਾਕਾਰੀ ਦਾ। ਤੂੰ ਲੋਕਾਂ ਨੂੰ, ਗਰੀਬ ਲੋਕਾਂ ਨੂੰ ਪਿੱਛੇ ਲਾਈ ਫਿਰਦਾ ਤੂੰ।
ਮੈਂ ਥੋੜੀ ਲੈ ਕੇ ਆਇਆ।
ਤੂੰ ਭੈਣ ਚੋਦਾ ਉੱਥੇ ਕਿਤੇ ਕਹਿੰਦਾ ਮੇਰੇ ਮਾਤਾ ਆਉਂਦੀ, ਕਿਤੇ ਕੋਈ ਆਉਂਦੀ ਹੈ ਮੇਰੇ ਕੋਲ। ਤੂੰ ਨਾ ਸਮਝੀਂ, ਘੜੀਸ ਕੇ ਲੈ ਕੇ ਜਾਊਂ ਤੈਨੂੰ ਮੈਂ ਉੱਥੋਂ ਤੈਨੂੰ। ਮਾਤਾ ਤੇਰੇ ਜਾਊ ਗੰਦ 'ਚ ਹੈ ਤਾਂ ਤੂੰ ਸਾਲਿਆ। ਇਹ ਡਾਂਗ ਫੇਰਾਂਗੇ, ਸੱਦ ਲੈ ਇਹਨੂੰ, ਕੁੱਟ ਕੇ ਲੈ ਕੇ ਜਾਵਾਂਗੇ ਇੱਥੋਂ। ਯਾਰ, ਯਾਰ, ਇੱਕ ਮਿੰਟ, ਪੈਣ ਦੇ ਰੌਲਾ ਯਾਰ। ਇਹ ਡਾਂਗ ਫੇਰਾਂਗੇ ਯਾਰ, ਪਖੰਡਬਾਜ਼ ਦੇ ਵਿਰੁੱਧ। ਕਰ ਮੁੰਡਾ ਨੂੰ ਫੋਨ, ਡਾਂਗ ਫੇਰਾਂਗੇ ਇੱਥੇ। ਸੱਦ ਲੈ 200-400 ਮੁੰਡਾ। ਤੂੰ ਤਾਂ ਪਖੰਡਬਾਜ਼ ਆ, ਹੁਣ ਕਿਹੜਾ ਤੇਰੀ ਗਾਂਡ ਕੁੱਟ ਦੂੰ ਮੈਂ। ਸਾਲਾ ਬਣਿਆ ਕਲਾਕਾਰੀ ਦਾ। ਇਹ ਡਾਂਗ ਫਿਰ ਯਾਰ, ਮੁੰਡੇ ਸੱਦੋ।
ਬਸ ਬਾਈ।
ਸਾਲਾ ਬਾਬਾ ਨੇ ਘਰ। ਇੱਕ ਮਿੰਟ ਖੜ, ਇੱਕ ਮਿੰਟ ਖੜ ਜਾ। ਤੂੰ ਉੱਥੋਂ ਨਹੀਂ ਗਿਆ, ਹੜ੍ਹਾਂ ਦੇ ਵਿੱਚ ਗਰੀਬਾਂ ਦੇ ਘਾਟਾ ਹੈਗਾ, ਉੱਥੇ ਹੀ ਕਰਨਗੇ ਅਸੀਂ। 20 ਘਰਾਂ ਦਾ ਕੰਮ ਚੱਲੀ ਨਾ ਮਜ਼ਦੂਰ ਘਰਾਂ ਦਾ। ਬਾਈ, ਪੰਜਾਬ ਦੇ ਵਿੱਚ ਬਰਬਾਦੀ ਕਰਨ ਲਈ ਤੁਰ ਪਿਆ ਤੂੰ। ਇੱਥੋਂ ਨਿਕਲ, ਤੇਰੀ ਗਾਂਡ ਕੁੱਟ ਦੂੰ ਨਹੀਂ ਮੈਂ ਇੱਥੋਂ। ਤੇਰੇ ਮਿੰਟ ਗੱਲ ਗੰਦ ਨਹੀਂ ਪਾਇਆ। ਸਾਡਾ ਮਜ਼ਦੂਰ ਭਾਈਚਾਰਾ, ਸਾਡੇ ਮਜ਼ਦੂਰ ਭਾਈਚਾਰੇ ਨੂੰ ਪਿੱਛੇ ਲਾਉਣਾ ਤੂੰ। ਮੇਰਾ 20 ਘਰਾਂ ਦੇ ਉੱਥੇ ਹੀ ਕੰਮ ਕਰਾਈ ਜਾਂਦਾ ਸਾਡੇ ਮਜ਼ਦੂਰ ਭਾਈਚਾਰੇ ਦੇ। ਕਿਹਦਾ ਇਲਾਜ ਕਰਾ, ਕਿਹਦੀ ਕੁੜੀ ਦਾ ਵਿਆਹ ਕਰ। ਅਨੇਕਾਂ ਦੇ ਮਜ਼ਦੂਰਾਂ ਦੇ ਮੈਂ ਪੈਸੇ ਕਢਾਤੇ। ਜਿਹੜਾ ਵੀ ਮੇਰੇ ਕੋਲੇ ਆਉਂਦਾ ਮਜ਼ਦੂਰ ਕੋਈ, ਕੱਲ੍ਹ ਨੂੰ ਬੁੱਧਵਾਰ ਆ ਜੀਂ ਮੇਰੇ ਕੋਲੇ, ਕੱਲ੍ਹ ਨੂੰ ਘਰੇ ਆਈਂ ਮੇਰੇ ਕੋਲੇ, ਦੇਖੀਂ ਕਿੰਨਾ ਮੇਰਾ ਮਜ਼ਦੂਰ ਭਾਈਚਾਰਾ ਮੇਰੇ ਨਾਲ ਹੋਊ। ਸਾਲਾ ਬਣਾ ਚਲਿੱਤਰ ਕਰਦਾ, ਚਲਿੱਤਰ ਨਹੀਂ ਕਰਦਾ, ਨਹੀਂ ਯਾਰ। ਤੁਸੀਂ ਕਿਸੇ ਦੇ ਬੱਚੇ ਦਾ ਵਿਆਹ ਕਰੋ, ਕਿਸੇ ਦਾ ਇਲਾਜ ਕਰਵਾਓ, ਉਹ ਕਰੋ। ਚੰਗੀਆਂ ਲੈ ਕੇ ਗੱਡੀਆਂ ਸਾਲਾ ਇੱਥੇ ਤੁਰਿਆ ਫਿਰਦਾ। ਜੇ ਮੈਨੂੰ ਇੱਥੇ ਖੜਾ ਥਿਆ ਕਰਾਂ, ਤੇਰੀ ਧੌਣ ਕੁੱਟ ਕੇ ਲੈ ਕੇ ਜਾਊਂ ਮੈਂ ਇੱਥੋਂ। ਮੈਂ ਆਪਣੇ ਮਜ਼ਦੂਰ ਭਾਈਚਾਰਾ ਸੱਦ, ਆਪਣੇ ਸਾਰੇ ਪਿੰਡ ਵਾਲੇ, ਆਪਣੇ ਸਿੰਘ ਸੱਦ। ਮੁੰਡੇ ਸਿੱਖਾਂ, ਮੈਂ ਆਪਣੇ ਸਿੰਘਾਂ ਦੇ ਮੁੰਡੇ ਸੱਦ ਉੱਥੇ ਪਿੰਡੋਂ। ਬਣਿਆ ਫਿਰਦਾ ਨਾਲੇ ਕੁਝ ਹੋਰ।
ਬਾਈ ਪਾਣੀ, ਬਾਈ ਪਾਣੀ, ਬਾਈ ਪਾਣੀ ਹੈਗਾ?
ਪਾਣੀ ਬਾਈ ਨੂੰ ਪਾਣੀ
ਬਾਈ ਨੂੰ ਯਾਰ ਪਾਣੀ ਲੈ ਕੇ।
ਯਾਰ ਮਾਤਾ ਨੂੰ ਬਦਨਾਮ ਕਰਕੇ ਧਰਤਾ, ਮਾਤਾ ਇੰਨੀ ਪਵਿੱਤਰ ਮਾਤਾ ਯਾਰ, ਇੰਨੀ ਮਾਤਾ ਨੂੰ ਪਵਿੱਤਰ ਨੂੰ ਇਹਨਾਂ ਨੇ ਬਦਨਾਮ ਕਰਕੇ ਧਰਤਾ, ਪਵਿੱਤਰ ਮਾਤਾ ਨੂੰ ਬਦਨਾਮ ਨਹੀਂ ਕਰਤਾ। ਮਾਤਾ ਸ਼ੇਰਾਂ ਵਾਲੀ ਮਾਤਾ ਹੋਵੇ, ਕਾਲੀ ਮਾਤਾ ਹੋਵੇ, ਇੰਨਾ ਉਹਨਾਂ ਨੂੰ ਲੋਕਾਂ ਨੂੰ ਪੂਜਦੇ ਨੇ। ਇਹ ਕਹਿੰਦਾ ਮੇਰੇ ਚ ਆ ਗਈ।
ਹਾਂ ਜੀ, ਹਾਂ।
ਖਾ ਕੇ ਨਸ਼ਾ, ਪੀ ਕੇ ਦਾਰੂ, ਕਹਿੰਦਾ ਮੇਰੇ ਚ ਮਾਤਾ ਆ ਗਈ। ਮਾਤਾ ਇਹ ਦਾਰੂ ਪੀਣਾ ਚਾਹੂਗੀ ਮਾਤਾ? ਚੂੜੀਆਂ ਪਾ ਕੇ ਮਾਤਾ ਨੂੰ ਬਦਨਾਮ ਨਹੀਂ ਕਰਤਾ ਯਾਰ। ਅਸੀਂ ਵੀ ਮਾਤਾ ਨੂੰ ਮੰਨਦੇ ਹਾਂ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਤੁਸੀਂ ਮੇਰੇ ਆਪਦੇ ਭਾਈ ਹੋ, ਮੈਂ ਤੁਹਾਡੇ ਲਈ ਮਰ ਸਕਦਾ, ਮਜ਼ਦੂਰ ਭਾਈਚਾਰੇ ਲਈ। ਮੈਂ ਜਿੱਥੇ ਮਰਜ਼ੀ ਦੇਖ ਲਿਓ ਵੀ ਮੇਰੇ ਤੇ ਮੇਰੇ ਪਿੰਡ ਵਾਲਾ ਸਾਰੇ ਪਿੰਡਾਂ ਦੇ ਵਿੱਚੋਂ ਕਿਵੇਂ ਆਪਦੇ ਆਪਦੇ ਭਰਾਵਾਂ ਦਾ ਕੰਮ ਕਰਾ ਰਹੇ ਹਾਂ।
ਪਰ ਮੈਂ ਇਹ ਪਖੰਡਬਾਜ਼ ਨੂੰ ਪਸੰਦ ਨਹੀਂ ਕਰਦਾ। ਚਾਹੇ ਮੈਨੂੰ ਤੁਹਾਡੇ ਖਾਤਰ ਇੰਨੇ ਪਰਚੇ ਪਏ ਨੇ, ਸਰਕਾਰਾਂ ਨਾਲ, ਸਿਸਟਮ ਨਾਲ ਲੜਿਆ, ਕਿਸੇ ਪਾਰਟੀ ਨਾਲ ਅੱਜ ਤੱਕ ਜਾ ਕੇ ਨਹੀਂ ਖੜੇ ਅਸੀਂ। ਅਸੀਂ ਸਿਰਫ ਆਪਣੇ ਇਸ ਦੇ ਵਿੱਚ ਗਰੀਬੀ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਣਾ ਚਾਹੁੰਦੇ ਹਾਂ। ਸਾਡੇ ਬੱਚੇ ਕਿਵੇਂ ਪੜ੍ਹਨ, ਕਿਵੇਂ ਲਿਖਣ, ਕਿੱਥੇ ਤੱਕ ਦੁਨੀਆ ਪਹੁੰਚ ਗਈ। ਸਾਡੇ ਬੱਚਿਆਂ ਨੂੰ ਇਹ ਸਿਸਟਮ ਚਲਾਇਆ ਹੋਇਆ ਇਹ ਜੇ, ਇਹਨਾਂ ਨੂੰ ਪਤਾ ਸ਼ਹਿ ਕਿਹਨਾਂ ਦੀ ਆ? ਰਾਜਨੀਤਿਕ ਲੀਡਰਾਂ ਲੋਕਾਂ ਦੀ ਸ਼ਹਿ ਹੈ ਇਹਨਾਂ ਨੂੰ। ਤੁਹਾਨੂੰ ਉਹਦੇ ਵਿੱਚ ਫਸਾ ਲੈਂਦੇ ਨੇਗੇ। ਸਾਡੇ ਬੱਚੇ ਪੜ੍ਹਨ ਲਿਖਣ, ਸਾਡੀਆਂ ਅੱਗੇ ਪਹੁੰਚਣ ਸਾਡੇ ਬੱਚੇ। ਮੈਂ ਹਰ ਇੱਕ ਪੱਖੋਂ ਦੀ ਗਰੀਬੀ ਦੇਖੀ। ਸਾਡੇ 3-4 ਕਿੱਲੇ ਜ਼ਮੀਨ ਦੇ ਸੀਗੇ। ਮੇਰੀਆਂ ਭੈਣਾਂ, ਮੇਰੀ ਮਾਂ ਕੈਂਸਰ ਨਾਲ ਮਰ ਗਈ, ਸਾਰਾ ਕੁਝ ਹੋ ਗਿਆ, ਪਰ ਮੈਂ ਸਾਰੀ ਗਰੀਬੀ ਹੰਢਾ ਕੇ ਇੱਥੇ ਆਪਦੇ ਭਰਾਵਾਂ ਦੀ ਮੈਂ ਬਾਂਹ ਫੜ ਰਿਹਾ ਵੀ ਨਹੀਂ ਯਾਰ।
ਬਹੁਤ ਵਧੀਆ ਕੰਮ ਕਰਦਾ ਸੀ ਤੇਰੀਆਂ।
ਮੈਨੂੰ ਮਾਂ ਦੀ ਸਹੁੰ, ਮੈਨੂੰ ਆਪਣੀ ਮਰੀ ਹੋਈ ਮਾਂ ਦੀ ਸਹੁੰ, ਮੈਂ ਹਰ ਇੱਕ ਮਜ਼ਦੂਰਾਂ ਦੇ ਪੈਸੇ ਦਵਾ, ਉਹ ਕਰ, ਉਹ ਕਰ।
ਕਰਦਾ ਹਨਾ, ਅਸੀਂ ਤੈਨੂੰ ਗਲਤ ਨਹੀਂ ਕਹਿੰਦੇ, ਪਰ ਤੂੰ ਮੇਰਾ ਭਰਾ ਹੈਗਾ, ਮੈਂ ਤੈਨੂੰ ਅੱਜ ਮਿਲਣੀ, ਮੈਂ ਤੇਰੇ ਨਾਲ 2 ਮਿੰਟ ਗੱਲ ਕਰਨੀ।
ਮੇਰੇ ਨਾਲ ਘਰੇ ਆ ਕੇ ਬੁੱਧਵਾਰ ਨੂੰ ਜਿੰਨੇ ਮਰਜ਼ੀ ਗੱਲ ਕਰ ਲਿਓ। ਹੁਣ ਸਾਡੇ ਪਿੰਡੋਂ ਸਾਡਾ ਮਜ਼ਦੂਰ ਭਾਈਚਾਰੇ ਦੀ ਕੁੜੀ ਦਾ ਵਿਆਹ, ਮੈਂ ਉੱਥੇ, ਇੰਨਾ ਮੈਂ ਇੱਥੇ ਕੀ ਕਰਨ ਆਇਆ ਸੀਗਾ? ਮੈਂ ਤੁਹਾਡੇ ਕੰਮ, ਮੈਨੂੰ ਕੀ ਪਤਾ ਜਿਹੜਾ ਇੰਨਾ ਥੱਬਾ ਪਰਚਿਆਂ ਦੇ ਕੇ, ਸਾਰਾ ਰਿਕਾਰਡ ਦੇ ਕੇ ਵੀ ਇੰਨੇ ਪਰਚੇ ਮੇਰੇ ਤੇ ਕੀਤੇ ਹੋਏ ਨੇ। ਏਅਰਪੋਰਟ ਤੋਂ ਉਤਰਿਆ, ਆਉਣ ਸਾਰ ਮੇਰਾ ਪਾਸਪੋਰਟ ਰੱਖ ਲਿਆ, ਆਉਣ ਸਾਰ ਮੇਰੀ ਅਰੈਸਟ ਪਾ ਲਈ। ਪੂਰਾ ਯੂਰਪ ਘੁੰਮਣ ਤੋਂ ਬਾਅਦ।
2 ਮਿੰਟ ਮੇਰੀ ਗੱਲ ਸੁਣ ਲਓ।
ਤੁਸੀਂ ਮੇਰੇ ਕੋਲ, ਮੈਂ ਤੁਹਾਨੂੰ ਗੱਲ ਦੱਸਤੀ, ਮੈਂ ਤੁਹਾਨੂੰ ਗੱਲ ਦੱਸਤੀ, ਉਹ ਬੰਦਾ ਜਿਹੜਾ ਤੁਸੀਂ ਆਪਾਂ ਇਸ ਨੂੰ ਬਹਿ ਕੇ ਗੱਲ ਹੋ ਜੂਗੀ, ਤੁਸੀਂ ਤੁਹਾਡੇ ਤੇ ਆਸ ਚੋਂ ਨਿਕਲ ਗਿਆ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ